ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ। ਸੋ ਅੱਜ ਆਪਣੇ ਕੋਲੇ ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਆਏ ਨੇ ਜੀ ਕੁਝ। ਤੁਸੀਂ ਜਿਸ ਤਰ੍ਹਾਂ ਪਰਿਵਾਰ ਨੇ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਹੈ ਜੀ ਮੁੰਡੇ ਤੇ ਕੁੜੀ ਦੇ ਰਿਲੇਟਡ, ਅਗਰ ਤੁਹਾਡੇ ਨਾਲ ਉਹ ਰਿਸ਼ਤਾ ਮੈਚ ਕਰਦਾ ਤਦ ਹੀ ਤੁਸੀਂ ਪਰਿਵਾਰ ਨੂੰ ਫੋਨ ਕਰਿਆ ਕਰੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਨਾਮ ਰਾਮਗੜ੍ਹੀਆ ਸਿੱਖ ਲੜਕਾ, ਉਮਰ ਹੈ ਜੀ ਸਤੰਬਰ 1998 ਦੇ ਵਿੱਚ, ਕੱਦ 5 ਫੁੱਟ 9 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਤੇ ਕੰਮ ਕਾਰ ਹੈ ਲੜਕੇ ਦਾ। ਲੜਕਾ ਕੈਨੇਡਾ ਦਾ ਪੀਆਰ ਹੈ ਜੀ, ਵਰਕ ਕਰਦੇ ਨੇ ਐਮਐਨਸੀ ਕੰਪਨੀ ਦੇ ਵਿੱਚ। ਸੋ ਪਰਿਵਾਰ ਵੱਲੋਂ ਮੰਗ ਹੈ ਜੋ ਕੁੜੀ ਕੈਨੇਡਾ ਦੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਬਾਜ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਦਾ ਲੜਕਾ ਹੈ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਕਲੀਨ ਸ਼ੇਵ ਹੈ ਲੜਕਾ, ਉਮਰ 14/7/1998 ਦੇ ਵਿੱਚ ਹੈ ਤੇ ਕੱਦ 5 ਫੁੱਟ 6 ਇੰਚ ਹੈ ਜੀ। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ ਜੀ, ਮਾਤਾ ਹਾਊਸ ਵਾਈਫ ਨੇ। ਸੋ ਭੈਣ ਇੱਕ ਹੈ ਜੀ। ਕੰਮਕਾਰ ਹੈ ਮੁੰਡੇ ਦਾ, currently living in Calgary, on work permit Canada ਦੇ ਵਿੱਚ ਜੀ। ਸੋ ਜ਼ਮੀਨ 10 ਏਕੜ ਹੈ ਮੁੰਡੇ ਕੋਲ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਤੇ ਲੜਕੀ ਕੈਨੇਡਾ ਦੀ ਪੀਆਰ ਹੋਵੇ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਹੰਡਿਆਇਆ ਬਰਨਾਲਾ ਏਰੀਆ, ਕਾਸਟ ਰਾਮਗੜ੍ਹੀਆ ਪਗੜੀਧਾਰੀ, ਗੋਤ ਹੈ ਜੀ ਰੁਪਾਲ ਤੇ ਜੱਬਲ, ਉਮਰ ਹੈ ਮੁੰਡੇ ਦੀ 27 ਸਾਲ, ਕੱਦ 5 ਫੁੱਟ 11 ਇੰਚ ਤੇ ਪੜ੍ਹਾਈ ਕਰੀ ਹੈ ਜੀ BA diploma art and craft। ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ, ਪਿਤਾ ਰਿਟਾਇਰਡ ਸਿੱਖਿਆ ਵਿਭਾਗ ਕਰਮਚਾਰੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਸੋ ਵੈਸ਼ਨੋ ਗੁਰਸਿੱਖ ਫੈਮਿਲੀ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦਾ, ਬਿਜ਼ਨਸ ਕਰਦਾ ਮੁੰਡਾ ਜੀਐਸ ਰੁਪਾਲ ਐਗਰੀਕਲਚਰ ਵਰਕਸ ਦੇ ਵਿੱਚ। ਸੋ ਵਧੀਆ ਆਮਦਨ ਹੈ ਜੀ, ਆਪਣਾ ਕਾਰੋਬਾਰ ਹੈ ਇਹਨਾਂ ਦਾ, ਆਪਣਾ ਘਰ ਆ ਤੇ ਪ੍ਰਾਪਰਟੀ ਵਧੀਆ ਹੈ ਜੀ, ਵਧੀਆ ਆਮਦਨ ਆ। ਸੋ ਮੰਗ ਹੈ ਜੀ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ ਜੀ ਲੜਕੀ, ਕੱਦ 5 ਫੁੱਟ 3 ਇੰਚ ਤੋਂ ਘੱਟ ਨਾ ਹੋਵੇ। ਮਾਲਵੇ ਏਰੀਏ ਨੂੰ ਪਹਿਲ ਹੈ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਲੜਕੇ ਦਾ ਰਿਸ਼ਤਾ, ਪਤਾ ਜੀਰਾ ਮੋਗਾ ਏਰੀਆ, ਉਮਰ ਹੈ ਜੀ 14/9/1994 ਦੇ ਵਿੱਚ, ਕਾਸਟ ਰਾਧਾ ਸੁਆਮੀ ਸ਼ਰਮਾ ਫੈਮਿਲੀ ਤੇ ਕੱਦ ਹੈ 5 ਫੁੱਟ 5 ਇੰਚ, ਸਮਾਰਟ ਬॉय ਹੈ ਜੀ ਮੁੰਡਾ, ਮੰਗਲੀਕ ਆ ਤੇ ਤਲਾਕਸ਼ੁਦਾ, 3 ਸਾਲ ਦੀ ਇਹਨਾਂ ਕੋਲ ਬੇਟੀ ਹੈ ਜੀ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ, ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ ਜੀ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਲੜਕੀ ਮੰਗਲੀਕ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਹਰਮੀਤ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਗਿੱਲ, ਉਮਰ 35 ਸਾਲ। ਸੋ ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ, ਮਾਤਾ ਬੁਟੀਕ ਦਾ ਕੰਮ ਕਰਦੇ ਨੇ, ਭੈਣਾਂ ਦੋ ਮੈਰਿਡ ਨੇ ਜੀ, ਭਰਾ ਮੈਰਿਡ ਹੈ। ਕੰਮਕਾਰ ਹੈ ਜੀ ਜੋਬ ਇਨ ਗੋਲਡਨ ਟੈਂਪਲ ਦੇ ਵਿੱਚ ਮੁੰਡਾ ਜੋਬ ਕਰਦਾ ਜੀ, ਵਧੀਆ ਆਮਦਨ ਹੈ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਸੋ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ, ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ।